ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ।
ਹੂੰ ਮੇਰੀ ਆਏ। ਮੈਂ ਮੈਂ ਤਾਂ ਬਸ ਐਂ ਕਹਿਣਾ ਚਾਹੁੰਦੀ ਆ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਆ ਕਰੋ। ਮੈਂ ਕਹਿਣਾ ਚਾਹੁੰਦੀ ਹਾਂ ਬਸ ਫੋਲੋ ਕਰਿਆ ਕਰੋ, ਫੋਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ, Subscribe, like.
ਹੈ ਸਬਸਕ੍ਰਾਈਬ। ਲਓ ਜੀ, ਕੱਪੜੇ ਹਜੇ ਵਿੱਚ ਵਿਚਾਲੇ ਪਈ ਸੀ, ਲਾਈਟ ਚਲੀ ਗਈ ਤੇ ਹਨੇਰੀ ਆ ਗਈ ਸੀ ਇੱਕਦਮ ਜ਼ਿਆਦੇ, ਤਾਂ ਇੱਕਦਮ ਜੇ ਜ਼ਿਆਦੇ ਆਈ ਤੇ ਪਰ ਰੁਕ ਗਈ ਵਧੀਆ ਤੇ ਖੜ ਗਈ, ਤੇ ਜਿਹੜਾ ਕੂੜਾ ਅੰਦਰ ਨੂੰ ਨਹੀਂ ਗਿਆ ਵਾ ਵਾ ਇੱਧਰ ਨੂੰ ਗਿਆ ਆਹ ਵਾਲੀ ਕੰਧ ਤੇ। ਤੁਹਾਡੀਆਂ ਕੌਫੀਆਂ ਨੇ ਮੈਨੂੰ ਅੱਜ ਹਨੇਰਾ ਕਰਾਤਾ, ਪਰ ਵਿਚਾਰੀ ਸਿੰਮੂ ਨੇ ਪੋਚਾ ਲਾਤਾ, ਹਨੇਰੀ ਤੋਂ ਪਹਿਲਾਂ ਪੋਚਾ ਲੱਗ ਗਿਆ। ਹੁਣ ਤਾਂ ਪਰਦੇ ਪੁਰਦੇ ਕਰਤੇ ਸੀ, ਅੰਦਰ ਨੂੰ ਕੂੜਾ ਨਹੀਂ ਗਿਆ। ਤੇ ਲਓ ਜੀ, ਪਸ਼ੂਆਂ ਨੂੰ ਪਾਣੀ ਪਿਆਈ ਜਾਂਦੇ ਸੀਗੇ ਤੇ ਪਾਣੀ ਪਿਆਉਂਦੇ ਪਿਆਉਂਦੇ ਆਪਾਂ ਨੂੰ ਇੱਕ ਹੋਰ ਖੁਸ਼ਖਬਰੀ ਜਿਹੜੀ ਮਿਲ ਗਈ ਹੈ।
ਗਾਣੇ ਲਾ ਦਿਓ।
ਕਿੱਦਾਂ ਦੀ ਆਪਾਂ ਹਨਾ ਗੱਡੀ ਲੈਣ ਵੀ ਗੱਡੀ ਕੋਈ ਵਧੀਆ ਮਿਲ ਜੇ। ਚਲੋ ਜੀ, ਗੱਡੀ ਆਪਾਂ ਨੂੰ ਮਿਲ ਗਈ ਹੈ, ਕਾਲ ਆ ਗਈ, ਕਹਿੰਦੇ ਅਸੀਂ ਆਉਣੇ ਆ, ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਪਰਮਾਤਮਾ ਦੀ ਕਿਰਪਾ ਦੇ ਨਾਲ। ਚਲੋ ਆਪਾਂ ਇਸ ਸਾਧਨ ਬਿਨਾਂ ਵੀ ਨਹੀਂ ਸਰਦਾ ਹਨਾ, ਜਦੋਂ ਕਿਤੇ ਜਾਣਾ ਕਰਨਾ, ਖਾਸ ਕਰਕੇ ਗਰਮੀ ਕਹਿ ਲਓ ਜਾਂ ਜਦੋਂ ਪਰਿਵਾਰ ਦੇ ਹਨਾ ਕਿਤੇ ਨਾ ਕਿਤੇ ਆਪਾਂ ਨੂੰ ਸਾਰਿਆਂ ਨੂੰ ਵੀ ਜਾਣਾ ਪੈ ਜਾਂਦਾ ਗਾ, ਤਾਂ ਫਿਰ ਬਹੁਤ ਔਖਾ ਹੁੰਦਾ। ਇਸ ਸਾਧਨ ਬਿਨਾਂ ਤਾਂ ਜਮੀ ਨਹੀਂ ਸਰਦਾ ਹੈਗਾ ਗਾ। ਸੀਗੀ ਬਟ ਆਪਾਂ ਉਹ ਹੁਣ ਹੋਰ ਲੈਤੀ ਹੈ ਗੱਡੀ, ਸ਼ਾਇਦ ਸਵਿਫਟ ਲੈ ਲਈ।
ਨਹੀਂ ਲੈ ਲਈ।
ਤੇ ਬੱਚੇ ਨੂੰ ਵੀ ਇਹੀ ਸੀਗਾ ਵੀ ਜਦੋਂ ਕੋਈ ਗੱਡੀ ਦੇਖਣ ਜਾਂਦੇ ਸੀ ਵੀ ਸਵਿਫਟ ਗੱਡੀ ਹੀ ਲੈਣੀ ਹੈਗੀ।
ਮੰਮਾ ਟਰਾਈ ਕਾਹਤੋਂ ਲੈ ਕੇ ਆਇਆ? ਨਹੀਂ ਲੈ ਲਈ ਸਿਮੂ, ਇਹ ਬਾਲੇ ਐਕਸਾਈਟਡ ਹੋਈ ਆ।
ਤੇ ਇਹਨੇ ਦੇਖੀ, ਚਲ ਦੇਖੀ ਕਹਿੰਦੀ ਸਿੰਮੂ ਕਹਿੰਦੀ ਮੰਮਾ ਹਜੇ ਟਰਾਈ ਕਰਦੇ ਆ, ਨਵੂ ਕਹਿੰਦੀ ਲੈ ਲਈ। ਨਵੂ ਨੇ ਨਾ ਤੇਲ ਵਾਲੀ ਸ਼ੀਸ਼ੀ ਵੀ ਚੱਕ ਲਈ ਆ ਤੇ ਕਹਿੰਦੀ ਤੇਲ ਮੈਂ ਉਹ ਕਰੂੰਗੀ, ਕਹਿੰਦੀ ਮੈਂ ਪੈਸੇ ਲੈਣੇ ਆ ਹਨਾ।
ਹੋਰ ਕੀ, ਦਸ ਦਸ ਰੁਪਏ ਲਊਂਗੀ।
ਦਸ ਰੁਪਏ ਤੇ ਫਿਰ ਜਾਏਗੀ ਬਸ ਤੂੰ, ਕੋਈ ਪੰਜ ਸੌ ਤਾਂ ਲਈ।
ਨਹੀਂ ਪਿਆ ਪਿਆ ਲਊਂਗੀ, ਉਹਦੀ ਚੀਜ਼ੀ ਖਾਊਂਗੀ।
ਹਾਏ ਹਾਏ, ਦੇਖ ਲਓ ਬੱਚੇ ਮਨ ਦੇ ਸੱਚੇ ਹਨਾ। ਵਿਚਾਰੀ ਨੂੰ ਪੰਜ ਸੌ ਤੇ ਪੰਜਾਹ ਦੇ ਵਿੱਚ ਕੋਈ ਫਰਕ ਨਹੀਂ ਨਜ਼ਰ ਆਉਂਦਾ, ਕਹਿੰਦੀ ਪੰਜਾਹ ਹੀ ਲਊਂਗੀ, ਚੀਜ਼ੀ ਲੈ ਲਊਂਗੀ, ਤੇ ਕੋਈ ਸੌ ਤੇ ਵੀ ਨਹੀਂ ਆਈ ਹੈਗੀ ਗੀ। ਚੱਲ ਆਪਾਂ ਤਿੰਨੇ ਜਾਣੇ ਉਹ ਕਰ ਦਾਂਗੇ, ਹਾਫ ਹਾਫ ਕਰ ਲਾਂਗੇ, ਪੰਜ ਸੌ ਲੈ ਲਾਂਗੇ ਤੇਰੇ ਡੈਡੀ ਤੋਂ ਹਨਾ।
ਮੰਮਾ, ਹਾਫ ਹਾਫ ਕਿਵੇਂ ਕਰਾਂਗੇ? ਬਸ ਪੰਜ ਸੌ ਹੁੰਦੇ।
ਪੱਟ ਨਾ ਥੋੜੀ, ਕਹਿੰਦੀ ਹਾਫ ਹਾਫ ਕਿਵੇਂ ਕਰਾਂਗੇ।
ਹਾਂ, ਤੇ ਉਹ ਪੰਜ ਸੌ ਆਗਾ ਆਪਣੇ ਕੋਲ ਹੈ।
ਹਾਂ
ਮੰਮਾ, ਤੁਸੀਂ ਪੰਜ ਸੌ ਰੱਖ ਲਿਓ, ਸਾਨੂੰ ਜਿਹੜਾ ਤੁਹਾਡੇ ਪਾਸ ਹੈ ਨਾ ਦਸ ਦਸ ਰੁਪਏ, ਉਹ ਸਾਨੂੰ ਦੇ ਦਿਓ।
ਠੀਕ ਆ ਬਈ। ਚਲੋ ਜੀ, ਫਿਰ ਮੈਂ ਨਾ ਹੁਣ ਮੈਂ ਤੂੜੀ ਵਗੈਰਾ ਤਾਂ ਚੱਲ ਆਪੇ ਜਦੋਂ ਆਉਣਗੇ ਹੁਣ ਉਦੋਂ ਬਾਅਦ ਚ ਹੀ ਪਾਵਾਂਗੇ। ਤੇ ਲਾਈਟ ਨਹੀਂ ਆਈ, ਮੇਰੇ ਕੱਪੜਿਆਂ ਦਾ ਕੰਮ ਹੈ ਜਿਹੜਾ ਵਿਚਾਲੇ ਰਹਿ ਗਿਆ। ਹੁਣ ਖੁਸ਼ੀ ਵੀ ਹੋ ਰਹੀ ਹੈ, ਚਲੋ ਗੱਡੀ ਜਿਹੜੀ ਦੀ ਰੀਝ ਸੀਗੀ ਉਹ ਗੱਡੀ ਹੈ ਜਿਹੜੀ ਆਪਾਂ ਨੂੰ ਮਿਲ ਗਈ ਹੈ ਹਨਾ। ਤੇ ਲਓ ਜੀ, ਹੁਣ ਮੈਨੂੰ ਕੋਈ ਗੱਲ ਨਹੀਂ ਆਉਂਦੀ ਹੈਗੀ ਗੀ ਵੀ ਮੈਨੂੰ ਖੁਸ਼ੀ ਜੀ ਹੋਈ ਜਾਂਦੀ ਹੈਗੀ ਕਿ ਚਲੋ ਆਪਾਂ ਗੱਡੀ ਹੋ ਗਈ, ਗੱਡੀ ਆ ਗਈ, ਗੱਡੀ ਹੋ ਗਈ ਮੈਂ ਕਿਹਾ।
ਮੰਮਾ ਜੀ, ਤੁਸੀਂ ਆਵਲ ਚ ਲੈ ਲਓ। ਹਾਂ ਨਾ, ਹਾਂ ਛੋਟੀ, ਹਾਂ ਛੋਟੀ ਹੈਗੀ। ਹਾਂ, ਮੈਨੂੰ ਦੇ ਦਿਓ, ਨਾਲੇ ਸੋਹਣੀ ਹੈਗੀ। ਪੰਜ ਸੌ ਰੁਪਿਆ ਵੀ ਮਿਲ ਜੂਗਾ।
ਅੱਛਾ ਜੀ, ਆਏ ਹਾਏ, ਠੀਕ ਹੈ। ਲਓ ਜੀ, ਗੱਡੀ ਆ ਗਈ ਆਪਣੀ। ਆ ਕੀ ਹੋ ਗਿਆ? ਲਾਈਟ ਹੀ ਭੱਜ ਗਈ। ਸਿਮੂ ਦੇ ਕੀ ਤੇ ਰੁਕੋ। ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ ਪ੍ਰਮਾਤਮਾ।
ਹੁਣ ਆ ਜਾਓ, ਆ ਫੜਿਓ।
ਹਾਂ, ਜਾ ਬਹਿ ਜਾ, ਜਾ ਕੇ ਭੱਜ ਜਾ, ਬਹਿ ਜਾ। ਪੈਸੇ ਪੈਸੇ ਨੀ ਯਾਦ ਹੁਣ ਉਹਨਾਂ ਨੂੰ ਗੱਡੀ ਦੀ ਖੁਸ਼ੀ ਚ। ਸਾਲ ਗੱਗੂ ਕਹਿੰਦਾ ਮੈਨੂੰ ਵੀ ਬਿਠਾਓ। ਕੀ ਕਰਨ ਲੱਗੇ ਵਿਆਹ ਵਾਲੀ ਕੁੜੀ ਨੂੰ? ਜੇ ਵਿਆਹ ਕੇ ਲਿਆਉਂਦੇ ਹੁੰਦਾ ਇਹ ਘੰਟਾ ਲਾ ਦਿੰਦੇ, ਉੱਥੇ ਘੰਟਾ ਲਾਤਾ। ਅੱਛਾ, ਪੈਸੇ ਲੈ ਕੇ ਆਏ ਹੈ, ਠੀਕ ਹੈ।
ਦੋ ਸੌ, ਦੋ ਦੋ ਸੌ।
ਸਾਈਡ ਤੇ ਹੋ ਜਾ ਬੇਟੇ, ਸਾਈਡ ਤੇ ਹੋ ਜਾ। ਲਓ, ਉਹ ਤੂੰ ਨੇੜੇ ਬਣਾ ਦੇ, ਉਤਰੂਗਾ ਮਾੜੀ ਜਿਹੀ, ਉਹ ਵੀ ਬਣਾ ਦੇ ਸ਼ਰਟ ਸ਼ਰਟ।
ਵਧਾਈਆਂ ਵੀ ਤੁਹਾਨੂੰ।
ਕੰਗ੍ਰੈਚੁਲੇਸ਼ਨ।
Thank you.
ਹੈ ਤਾਂ ਉਸੇ ਗੱਡੀ ਵਰਗੀ ਹਨਾ।
ਜਿਹੜੀ ਗੱਡੀ ਆ ਨਿੱਕੇ ਕੀ ਗੱਡੀ ਵਰਗੀ ਆ।
ਇਹ ਸਵਿਫਟ ਆ।
ਵਧਾਈਆਂ ਵੀ।
ਮੰਮਾ, ਹੈਲੋ ਹੈਲੋ ਹੈਲੋ।
ਹਾਂ, ਕੀ ਲੈ ਕੇ ਆਇਆ? ਡੱਬਾ ਲੈ ਕੇ ਆਇਆ।
ਹਾਂ
ਮਿਲ ਗਏ ਨੋਟ
ਹਾਂ, ਦੋ ਸੌ ਦੋ ਸੌ ਮਿਲ ਗਏ।
ਦੋ ਸੌ ਦੋ ਸੌ ਤੇ ਮੇਰਾ
ਕਿੰਨੇ ਮਿਲ ਗਏ? ਦੋ ਸੌ। ਪਰ ਮੈਂ ਤਾਂ ਪੰਜਾਹ।
ਉਰੇ ਲਿਆ ਸੱਟ ਲਾਉਂਦਾ ਮੈਂ।
ਕਹਿੰਦੀ ਮੈਂ ਤਾਂ ਪੰਜਾਹ ਹੀ ਲੈਣੇ ਆ।
ਵਿੱਚੋਂ ਕੱਢ ਲਓ, ਡੱਬਾ ਕੱਢ ਲੈ।
ਡੱਬਾ ਕੱਢ ਲਿਆ। ਚੱਕ ਬੀਬੀ ਡੱਬਾ।
ਗਰਲੇ ਚ ਪਾਇਆ ਕੱਢੋ ਬਾਹਰ।
ਪਹਿਲਾਂ ਬੀਬੀ ਕਹਿੰਦੀ ਗੱਲੇ 'ਚ ਹੀ ਪਾ ਲਾ। ਕੋਈ ਨੀ, ਪੈਸੇ ਕਹਿਣੇ ਆ।
ਕਰਕੇ ਜਦੋਂ ਤਾਂ ਫਿਰ ਧੁੱਪੇ ਖੜੀ ਤਾਂ ਫਿਰ ਕੇਰਾਂ ਤੇ ਚਲਾਈ ਵੀ ਉਦੋਂ ਦੋ ਮਿੰਟ ਹੀ ਸੀ, ਦੋ ਮਿੰਟਾਂ ਦੇ ਕਿੱਥੋਂ ਠਾਰ ਦੇ।
ਮਾੜੇ ਖੋਲੀ ਪਾਪਾ, ਮਾੜੇ ਦੇਖਣੀ।
ਆ ਦੇਖ,
ਹਾਂ ਮੰਮੀ, ਠੰਡੀ ਠੰਡੀ ਹੋਈ ਆ।
ਹਮ
ਵਿੱਚੋਂ ਵੀ ਦੇਖ ਲਈ।
ਚਲੋ ਜੀ, ਪਾਪਾ ਦਾ ਗਏ ਗੇੜੀ ਲਾਉਣ।
ਹੂੰ
ਨਹੀਂ, ਬਹੁਤ ਸੋਹਣੀ ਹੈ।
ਫੁੱਲ ਕਰਾ ਲਈ ਸੀ ਕਿ ਟੈਂਕੀ ਇਹਦੀ ਸੀਐਨਜੀ ਦੀ। ਕੋਈ ਨਹੀਂ, ਬਸ ਆ ਵੇਖ ਲਈ ਇੱਥੇ ਕਿੰਨਾ
ਚਲੋ ਜੀ, ਜਾਓ ਤੁਸੀਂ ਝੂਟਾ ਲਿਆਓ, ਅਸੀਂ ਫੇਰ ਲੈ ਕੇ ਆਵਾਂਗੇ।
ਥੋੜੀਆਂ ਹੀ ਕਹਿਣਾ ਦੀਆਂ, ਥੋੜੀਆਂ ਹੀ ਕਹਿਣਾ ਦੀਆਂ ਮੈਂ।
ਰੋਟੀ ਖਾ ਕੇ ਝੂਟਾ ਲੈ ਕੇ ਆਵਾਂਗੇ, ਰੋਟੀ ਖਾ ਕੇ ਝੂਟਾ ਲੈ ਕੇ ਆਵਾਂਗੇ।
ਚੰਗਾ ਲੈ, ਮੈਂ ਬਾਬਾ ਮੂਹਰੇ
ਡੈਡੀ, ਰੋਟੀ ਖਾ ਕੇ ਝੂਟਾ ਲਗਾ।
ਚੰਗਾ ਕੱਢ ਦਿਓ।
ਮੱਥਾ ਟੇਕ ਕੇ ਮੈਂ ਬਾਹਰ
ਦੇਗ ਬਣਾ ਕੇ ਸੁਬਾਹ ਚੱਲਾਂਗੇ ਗੁਰੂ ਘਰ।
ਹਾਂ, ਟੇਕ ਆਓ ਮਤ।
ਹੂੰ
ਕੀ ਕਹਿੰਦੀ ਐ?
ਚੰਗਾ, ਸੌ ਦੇ ਦੇ, ਦੋ ਸੌ ਨਹੀਂ ਲੈਂਦੀ ਮੈਂ।
ਅੱਛਾ ਚੱਲ ਸੌ ਮੈਨੂੰ ਦੇ ਦੀ,
ਪੰਜਾਹ, ਚੱਲ ਪੰਜਾਹ ਲੈ ਲਈ।
ਤੂੰ ਆ ਦੋ ਸੌ ਰੱਖ ਲਾ, ਮੈਨੂੰ ਮੈਨੂੰ ਡੈਡੀ ਪੰਜਾਹ ਦੇ ਦੂ।
ਕੋਈ ਗੱਲ ਨਹੀਂ। ਬੀਬੀ ਨੂੰ ਬੀਬੀ ਨੂੰ ਗੱਲੇ ਦੀ ਹੋਈ ਪਈ, ਗੱਲੇ ਚ ਪਾ ਦੋ ਆਪਦੇ ਚ।
ਠੀਕ ਹੈ ਵੀ, ਗੱਡੀ ਸੋਹਣੀ ਆ।
ਠੀਕ ਆ, ਬਹੁਤ ਸੋਹਣੀ ਹੈ। ਇਦਾਂ ਦੀ ਆਪਣੀ ਰੀਝ ਸੀਗੀ ਕਿ ਸਵਿਫਟ ਲੈਣੀ ਆ।
ਹਾਂ, ਸਵਿਫਟ ਹੀ ਲੈਣ ਦੀ ਰੀਝ ਸੀ ਆਪਣੀ ਵੀ, ਸਵਿਫਟ ਲੈਣੀ।
ਜਦੋਂ ਕੋਈ ਗੱਡੀ ਦਾ ਨਾਂ ਚੱਲਦਾ ਨਾ, ਇਹ ਆਖਦੇ ਨੇ ਜੈਸਮੀਨ ਕੀ ਗੱਡੀ ਲੈਣੀ ਆ।
ਇਹ ਵੀ ਕਹਿ ਦਿੰਦੀਆਂ ਸੀ, ਨਹੀਂ ਡੈਡੀ ਜੈਸਮੀਨ ਕੀ ਗੱਡੀ ਨਾਲ ਦੀ ਗੱਡੀ ਲੈਣੀ ਹੈ। ਲੈ ਲਈ ਨਾ ਉਹ ਜੀ ਹੈ। ਓਏ ਟਿੱਡਿਆ ਟਿੱਡਾ ਟਿੱਡਾ ਟਿੱਡਾ।
ਲੱਡੂ ਹੋ
ਚੱਪਲ ਕਿੱਥੇ ਆ ਮੇਰੀ?
ਲੈ ਜੈਸਮੀਨ, ਖਾ ਲੱਡੂ।
ਆ ਵੀ ਲੱਡੂ ਖਾ।
ਲਿਆਓ ਜੀ, ਲੱਡੂ ਵੀ ਪੂਰੇ ਟੇਸਟੀ ਆ, ਦਾਣੇਦਾਰ ਲੱਡੂ,
ਮੈਂ ਕਿਹਾ ਬੱਚਾ ਨੂੰ ਜਾਂਦੇ ਹੁੰਦੇ ਤਾਂ ਜਵਾਕਾਂ ਵਾਸਤੇ।
ਬਹੁਤ ਘੈਂਟ ਆ।
ਹੂੰ ਸਾਰੇ ਜਾ ਕੇ ਆਵਾਂਗੇ।
ਲੋ ਜੀ, ਰੋਟੀ ਪਾਣੀ ਰਿਹਾ ਬਣ, ਟਾਈਮ ਸਾਢੇ ਅੱਠ ਹੋ ਗਿਆ, ਅੱਜ ਲੇਟ ਹੋ ਗਏ ਫਿਰ ਤਾਂ ਕਰਕੇ। ਤੇ ਇੱਕ ਬਲੌਗ ਅੱਜ ਮੈਂ ਪਹਿਲਾਂ ਬਣਾ ਲਿਆ, ਮੈਂ ਕਿਹਾ ਚਲ ਗੱਡੀ ਵਾਲਾ ਆਪਾਂ ਅਲੱਗ ਪਾ ਦਾਂਗੇ ਕਿਉਂਕਿ ਇੱਕ ਜ਼ਿਆਦਾ ਹੀ ਲੰਬਾ ਬਣਦਾ ਸੀ, ਇਹ ਆਪਣੇ ਜਿਹੜੇ ਦੋ ਬਲੌਗ ਬਣਦੇ ਆ, ਤਾਂ ਕਰਕੇ ਫਿਰ ਆਪਾਂ ਦੋ ਬਲੌਗ।
ਹਾਂ, ਮੈਂ ਕਿਹਾ ਮੈਂ ਰੋਟੀ ਖਾਣੇ ਜਾਵਾਂਗੇ, ਮੈਂ ਤੈਨੂੰ ਫੋਨ ਕਰਾਂਗੇ। ਨਹੀਂ ਚੱਲਿਆ ਚੱਲਾਂਗੇ।
ਸਾਨੂੰ ਗੇੜੀ ਲਵਾ ਕੇ ਲਿਆਉਣਗੇ, ਕਹਿੰਦੇ ਕੰਮ ਕਰ ਲਓ।
ਹੁਣ ਮੈਨੂੰ ਵੀਡੀਓ ਭੇਜ ਦੇ ਜਿਹੜੀ ਇਹਨਾਂ ਨੂੰ ਆਈ ਸੀ ਸਿੱਧੇ ਫੋਨ ਤੇ।
ਹਾਂਜੀ, ਵੀਡੀਓ ਸੁਖਜਿੰਦਰ ਦੇ ਫੋਨ ਚ ਉਹਨੂੰ ਕਾਲ ਕਰੋ, ਉਹਨੂੰ ਕਹਦੇ ਕਿ ਉਹ ਵੀਡੀਓ ਸੈਂਡ ਕਰ ਦੇ।
ਕਹਿ ਦਿਆਂਗੇ
ਸਬਜ਼ੀ ਬਣੀ ਅੱਜ ਕੱਦੂ ਦੀ।
ਦੇਖ
ਅੱਜ ਮੰਮੀ ਨੇ ਗੱਡੀ ਵੱਲ ਦੇਂਦੀ ਦੇਂਦੀ ਨੇ ਤੇ ਆਪਦੀ ਸਬਜ਼ੀ ਦਾ ਉਹ ਹੋ ਗਿਆ।
ਟਰੈਕਟਰ ਤੇ ਫਿਰ ਮੈਂ ਆਪਣੀ
ਮੰਮੀ ਨੇ ਨਾ ਉਧਰ ਜਦੋਂ ਪਤਾ ਲੱਗ ਗਿਆ ਕਿ ਗੱਡੀ ਲਈ ਆਉਂਦੇ ਤੇ ਉਵੇਂ ਸਾਰੀ ਸਬਜ਼ੀ ਦੇ ਵਿੱਚ ਮਿਰਚਾਂ ਪਾ ਦੇਣਾ। ਲਓ ਜੀ, ਅੱਜ ਨਾ ਮੈਂ ਬਲੌਗ ਹੈ ਜਿਹੜਾ, ਯਾਨੀ ਕਿ ਇਹ ਤਾਂ ਤੁਹਾਡੇ ਕੋਲ ਕੱਲ੍ਹ ਨੂੰ ਪਹੁੰਚੂਗਾ, ਜਿਹੜਾ ਕੱਲ੍ਹ ਮੈਂ ਬਲੌਗ ਹੈ ਮੈਂ ਕਰਤਾ, ਮੈਂ ਨੌ ਵਜੇ ਹੋ ਗਿਆ ਹਿਸਾਬ ਮੇਰੇ ਨਾਲ, ਨੌ ਪੌਣੇ ਕੁ ਨੌ ਹੋ ਗਏ। ਹੁਣ ਜਿਹੜਾ ਮੈਂ ਬਲੌਗ ਅਪਲੋਡ ਕੀਤਾ, ਪਹਿਲਾਂ ਤਾਂ ਮੈਂ ਕਰਨਾ ਨਹੀਂ ਸੀ, ਫਿਰ ਮੈਂ ਕਿਹਾ ਚੱਲ ਅੱਜ ਬਲੌਗ ਬਣ ਗਿਆ ਪਾ ਹੀ ਦਿੰਦੇ। ਇਹ ਵਾਲਾ ਬਲੌਗ ਹੈ ਜਿਹੜਾ ਆਪਾਂ ਕੱਲ੍ਹ ਨੂੰ ਪਾ ਦਾਂਗੇ, ਚਾਹੇ ਛੋਟਾ ਹੀ ਸਹੀ, ਚੱਲ ਬਣ ਜੂਗਾ। ਤੇ ਲਓ ਜੀ, ਅੱਜ ਤਰ੍ਹਾਂ ਤਰ੍ਹਾਂ ਦੀਆਂ ਹੈ ਹੀ ਨਹੀਂ, ਇੱਕ ਤਾਰੀ ਰਹਿ ਗਈ, ਫੜਾਈਏ ਜਲਦੀ ਜਲਦੀ ਸਬਜ਼ੀ। ਮੈਂ ਵੀ ਪੰਗੇ ਬਹੁਤ ਲੈਂਦੀ ਹਾਂ। ਪਰਦਾ ਲਾ ਕੇ ਪਾਤਾ ਮਸ਼ੀਨ 'ਚ। ਟਾਈਮ ਸਾਢੇ ਅੱਠ। ਮੰਮੀ ਪ੍ਰੈਸ ਲੋਡ ਤਾਂ ਨਹੀਂ ਹੋਈ?
ਚੱਲ ਮੇਰਾ ਕੰਮ ਘਟਿਆ ਹੋਇਆ, ਕੱਪੜੇ ਪ੍ਰੈਸ ਕਰ। ਰਾਤ ਨੂੰ ਤਾਂ ਔਖਾ ਹੀ, ਤੜਕੇ ਜਦੋਂ ਸਕੂਲ ਜਾਣਾ ਹੁੰਦਾ ਕੱਪੜੇ ਤਾਂ ਪ੍ਰੈਸ ਹੀ ਹੋਣ। ਲਓ ਜੀ, ਰੋਟੀ ਪਾਣੀ ਫੜਾਈਏ ਮੈਂ। ਚੱਪਲਾਂ ਕੀ ਕਰਨੀਆਂ ਤੂੰ?
ਅੱਜ ਤਾਂ ਜਾਊਂਗੀ ਫਿਰ।
ਮੈਂ ਫੜਾ ਦੂੰਗੀ। ਲਓ ਜੀ, ਬਸ ਜੀ, ਬਾਕੀ ਕੱਪੜੇ ਤਾਂ ਧੋ ਧੋ ਧੋਤੇ ਗਏ। ਅੱਜ ਮੇਰੀ ਨਾ ਜੀਭ ਹੀ ਨਹੀਂ ਉਲਟਦੀ ਨਾ ਪੁੱਠਾ ਸਿੱਧਾ। ਪਹਿਲਾਂ ਕੋਲਡ ਕੋਲਡ ਕਾਫੀ ਨਾ ਕਹਿਣਾ ਆਵੇ ਮੈਨੂੰ। ਤੇ ਨਾ ਪੌਣੇ ਨੌ ਹੋ ਗਏ, ਤਿਆਰ ਰਹਿ ਗਏ ਸੀਗੇ ਲਾਸਟ ਪਰਦੇ ਨੇ ਮੈਂ ਅੱਗੋਂ ਅੱਗੋਂ ਜਿਹੇ ਲਾ ਲਏ ਸੀ, ਕਿਉਂਕਿ ਹੱਥ ਵਗੈਰਾ 'ਚ ਲੱਗਦੇ ਰਹਿੰਦੇ ਆ ਨਾ, ਤੇ ਤਾਂ ਕਰਕੇ ਮੈਲੇ ਹੋ ਗਏ।
ਮੰਮਾ ਜੀ ਚੱਪਲ ਲਿਆ।
ਮੈਂ ਕਿਹਾ ਪੁੱਤ ਬਣਿਆ ਇਹਨਾਂ ਨੂੰ ਪੈਰਾਂ ਨਾਲ ਹੀ ਉਹ ਕਰਦੇ। ਤੇ ਪਰਦੇ ਜਦੋਂ ਮਸ਼ੀਨ 'ਚ ਪਾਉਣੇ ਤਾਂ ਫਿਰ ਉਹ ਕੁੰਡੇ ਜਿਹੇ ਜਿਹੜੇ ਟੁੱਟ ਜਾਂਦੇ ਹੈਗੇ। ਲਓ ਜੀ,
ਹਾਂ, ਹੁਣ ਦੱਸ ਕਿੱਥੋਂ ਆਏ ਸੀ ਡੈਡੀ? ਕਿੱਥੋਂ ਆਏ ਸੀਗੇ ਤੁਸੀਂ? ਆਖਿਆ ਸੀ।
ਚੱਲ ਤੂੰ ਧੋ ਦੇ ਪੁੱਤ। ਲਓ ਜੀ, ਹਜੇ ਬੱਚਿਆਂ ਦੀ ਜਿੱਦ ਹੈ, ਕਹਿੰਦੇ ਸਾਨੂੰ ਝੂਟਾ ਦਵਾ ਕੇ ਲਿਆਉਣਾ। ਅਸੀਂ ਕਿਹਾ ਚਲੋ ਜੀ ਚੱਲਾਂਗੇ, ਰੋਟੀ ਖਾ ਲਈਏ ਪਹਿਲਾਂ।
ਆ ਜਾਓ।
ਫੜਾ ਜਾਂਦੇ ਪੁੱਤ ਚੱਪਲ ਫੜਾ ਕੇ, ਨਾਲੇ ਆਹ ਭਾਂਡੇ ਉੱਥੇ ਰੱਖ ਕੇ ਆ। ਚਲੋ, ਦੋ ਦਿਨ ਹੋ ਗਏ, ਦਸ ਵੱਜ ਜਾਂਦੇ।
ਹਾਂਜੀ, ਦੱਸੋ।
ਇੱਧਰ ਕਰੋ ਫੋਨ, ਮੈਂ ਟੱਚ ਨਹੀਂ ਨਹੀਂ ਗੱਲ ਇੱਕ।
ਹਾਂਜੀ, ਓ ਵੈਰੀ ਗੁੱਡ।
ਹੋਰ ਉੱਪਰ ਕਰ ਲਓ ਫਿਰ ਬਾਹਲਾ ਚੱਲਣਾ ਨਾ ਜੀ।
ਨਹੀਂ ਜੀ, ਅਸੀਂ ਬਾਹਲਾ ਨਹੀਂ ਕਰਦੇ। ਲਓ ਜੀ, ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਹਨਾ ਵੀ ਆਪਣੀ ਗੱਡੀ ਤੁਹਾਨੂੰ ਕਿਵੇਂ ਲੱਗੀ। ਗੱਡੀ ਆਪਾਂ ਅੱਜ ਲੈ ਜਾਂਦੀ ਆ
ਡੈਡੀ, ਆਹ ਖੋਲ ਕਰੋ ਮੈਨੂੰ।
ਤੇ ਹੁਣ ਬੱਚੇ ਕਰੀ ਜਾਂਦੇ ਆ ਜਿੱਦ, ਤੇ ਇਹਨੂੰ ਮੈਂ ਕਿਹਾ ਵੀ ਦਵਾ ਦਵਾ ਤੁਸੀਂ ਮਾਂਜ ਦਿਓ ਭਾਂਡੇ, ਫਿਰ ਆਪਾਂ ਚੱਲਦੇ ਆ ਬੱਚਿਆਂ ਨੂੰ ਝੂਟਾ ਦਵਾ ਕੇ ਲੈ ਕੇ ਆਉਣੇ ਆ।
ਨਵੂ, ਆ ਸਬਜ਼ੀ ਜੇ ਉਹਦੇ ਚ ਪਾਈ ਦਾਣੇ ਵਾਲੀ ਬਾਲਟੀ ਚ।
ਮੈਂ ਗਗਨ ਵਾਸਤੇ ਗਈ ਜਾਵੇ, ਗਗਨ ਵਾਸਤੇ ਗਈ ਜਾਵੇ।
ਕਿੱਥੇ ਜਾਣਾ? ਗਗਨ ਮਾਸੀ ਕੇ ਹੈ ਇੰਨੀ ਵਾਟ
ਹਾਂ, ਚਲ ਹੁਣ ਚੱਲ ਕੇ ਅੱਗੇ।
ਫੋਨ ਹੀ ਨਹੀਂ ਚੱਕਿਆ ਉਹਨਾਂ ਨੇ।
ਆ ਗਿਆ ਸੀ ਫੋਨ, ਹੁਣ ਮੈਂ ਕਰਾਉਣਾ ਗੱਲ ਤੁਹਾਡੀ।
ਆ ਗਿਆ। ਚਲੋ ਚਲੇ, ਚਲੋ ਚਲੇ। ਬਸ ਆਪਾਂ ਜ਼ਿਆਦਾ ਦੂਰ ਨਹੀਂ ਜਾਣਾ, ਇੱਥੇ ਨੇੜੇ ਜੀ ਜਾ ਕੇ ਆ ਜਾਂਗੇ। ਸਾਰਿਆਂ ਨੂੰ ਵੀ ਕਹਿਣਗੇ ਨਾ ਅੱਜ ਗੱਡੀ, ਫਿਰ ਸਾਰਿਆਂ ਨੂੰ ਚਾਅ ਤਾਂ ਹੁੰਦਾ ਹੀ ਆ। ਚਲੋ ਮੈਂ ਗੇਟ 'ਚੋਂ ਚੜ ਜੂੰਗੀ।
ਕੀ ਗੱਲ ਹੈ?
ਲੋ ਜੀ, ਪਾਲੇ ਨੂੰ ਬਿਠਾਈ ਆਪਾਂ ਨਾਲ।
ਪਰ
ਸੁਖਜਿੰਦਰ ਹੈਗਾ?
ਹੂੰ।
come here, come here, come here, come here.
Come here.
Daddy, ਮਾੜਾ ਸੀਸਾ ਖੋਲੀ।
ਆਹ ਤਾਂ ਅੱਗ ਲੱਗੀ ਜਾਂਦੀ ਹੈ। ਤੜਕੇ ਹੁਣ ਗੁਰਦੁਆਰੇ ਜਾ ਦੱਸਦੇ ਹਾਂ।
ਓਏ ਮੇਰਾ ਮਫਲਿੰਗ ਹੈ।
ਚਲੋ ਜੀ, ਸਾਰੇ ਅਸੀਂ ਅਗਲੀ ਵੱਲ ਝੂਟਾ ਲਿਆ ਜਾ ਕੇ।
ਆਹ
ਤੜਕੇ ਗੁਰਦੁਆਰੇ ਨੂੰ ਚੱਲਾਂਗੇ।
ਓਕੇ।
Bye bye.
ਚੁੱਪ ਕਰ।
ਓਏ।
ਗੋ ਵੀ ਖੁੱਲੀ ਖੁੱਲੀ ਆ ਨਾ ਗੱਡੀ ਪੂਰੀ। ਚਲੋ ਚਲੀਏ ਘਰੇ। ਮੈਂ ਕਿਤੇ ਸਮਰੀਤ ਨੇ ਆਹ ਨਵਰੀਤ ਨੇ ਕੁਰਲੀ ਕੀਤੀ ਹੈ, ਕੀ ਡਿੱਗ ਪਿਆ? ਅੱਛਾ, ਹਲੋ ਜੀ ਬਈ, ਦਸ ਵੱਜ ਗਏ। ਵੈਸੇ ਤਾਂ ਪਹਿਲਾਂ ਦੇ ਧੋਤੇ ਸੀਗੇ ਜਦੋਂ ਉਧਰੋਂ ਆਏ ਸੀਗੇ, ਪਰਦੇ ਵਗੈਰਾ ਮੈਂ ਧੋਤੇ। ਕੀ ਖੜਕਾ ਹੋਇਆ ਸੀ? ਅੱਛਾ, ਬਰਸ਼ਾਂ ਵਾਲਾ ਡਿੱਗ ਪਿਆ। ਤੇ ਦਸ ਵੱਜ ਗਏ ਜੀ, ਦੋ ਦਿਨ ਹੋ ਗਏ ਸਾਨੂੰ ਦਸ ਹੀ ਵੱਜ। ਤੁਸੀਂ ਕਹਿੰਦੇ ਹੋਗੇ ਵੀ ਅੱਧੀ ਰਾਤ ਤੱਕ ਤੁਹਾਡੇ ਕੰਮ ਨਹੀਂ ਨਿਬੜਦੇ, ਹਨਾ। ਬਸ ਹੌਲੀ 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 ਨਾ ਅਸੀਂ ਸਾਡਾ ਘਰ ਦਾ ਸਿਸਟਮ ਪਤਾ ਕੀ ਆ, ਸਾਡੇ ਜਿੰਨਾ ਚਿਰ ਸਾਰੇ ਕੰਮ ਨਿਬੇੜ ਕੇ ਚੁੱਲ੍ਹੇ ਦੇ ਨੇੜੇ ਨਹੀਂ ਨਾ ਆਉਂਦੇ, ਉਨਾ ਚਿਰ ਸਾਡੇ ਰੋਟੀ ਟੁੱਕ ਨਹੀਂ ਬਣਦਾ ਹੈਗਾ ਗਾ। ਅਸੀਂ ਵੇਟ ਕਰੀ ਜਾਂਦੇ ਰਹਿੰਦੇ ਹਾਂ ਵੀ ਜਦੋਂ ਫ੍ਰੀ ਹੋ ਕੇ ਆਉਣਗੇ ਫੇਰ। ਬਾਕੀ ਕੁਛ ਦੋ ਦਿਨ ਹੋ ਗਏ, ਕੱਲ੍ਹ ਮੈਂ ਅਸੀਂ ਉੱਧਰ ਚਲੀਆਂ ਗਈਆਂ ਸੀਗੀਆਂ, ਤਾਂ ਕਰਕੇ ਕੰਮਾਂ ਕਾਰ ਲੇਟ ਹੋ ਗਏ, ਖੇਤੋਂ ਲੇਟ ਹੋਏ, ਤਾਂ ਉਹੀ ਵੀ ਸਾਰੀ ਗੱਲ ਉੱਥੇ ਆ ਕੇ ਡਿੱਗਦੀ ਹੈ ਵੀ ਜਦੋਂ ਸਾਰੇ ਫ੍ਰੀ ਹੋ ਜਾਂਦੇ ਨੇ ਫੇਰ ਰੋਟੀ ਬਣਦੀ ਹੈ। ਜਿਵੇਂ ਮੰਮੀ ਬਣਾਈ ਜਾਂਦੀ, ਮੈਂ ਨਾਲ ਦੀ ਨਾਲ ਫੜਾਈ ਜਾਂਦੇ ਹਾਂ। ਅੱਜ ਬਸ ਗੱਡੀ ਦਾ ਕਰਕੇ ਹੈ ਨਾ ਖੁਸ਼ੀ ਹੁੰਦੀ ਹੈ, ਕਦੇ ਉੱਧਰ ਖੜ੍ਹ ਜਾਂਦੇ ਹਾਂ ਸਿਰਹਾਣੇ ਹੋ ਕੇ ਉਹਦੇ। ਅਤੇ ਅੱਗੇ ਨਵਰੀਤ ਕਹਿੰਦੀ ਸੀ, ਕਹਿੰਦੀ ਤੇ ਡੈਡੀ ਤੁਸੀਂ ਵਾਰ ਵਾਰ ਪੁੱਛੇ ਹੁੰਦੇ ਵੀ ਤੁਹਾਨੂੰ ਕਿਵੇਂ ਲੱਗੀ ਗੱਡੀ, ਕਿਵੇਂ ਲੱਗੀ। ਮੈਂ ਕਿਹਾ ਵੀ ਪੁੱਤ ਵੀ ਹਜੇ ਤਾਂ ਹੁਣੀ ਦੋ ਤਿੰਨ ਘੰਟੇ ਹੋਏ ਆ ਲਿਆਂਦੀ ਨੂੰ, ਅਤੇ ਦੋ ਤਿੰਨ ਦਿਨ ਬੰਦਾ ਹੈ ਨਾ ਜਦੋਂ ਕੋਈ ਚੀਜ਼ ਆਪਾਂ ਨਿੱਕੀ ਜਿਹੀ ਚੀਜ਼ ਲਿਆਉਂਦੇ ਉਹਨੂੰ ਆਪਾਂ ਬਾਰਾਂ ਆਪਣੇ ਵਰਗੀਆਂ ਸੂਟ ਚੱਪਲ ਲੈ ਕੇ ਆਉਂਦਾ, ਉਹਨੂੰ ਦੇਖੀ ਜਾਂਦਾ ਗਾ, ਤਾਂ ਫਿਰ ਵੀ ਗੱਡੀ ਲੈ ਕੇ ਆਂਦੀ ਹੈ ਹੈ ਨਾ। ਅਤੇ ਫਿਰ ਪੁੱਛਣਾ ਤਾਂ ਹੈਗਾ ਹੀ ਆ, ਚਾਅ ਚਾਅ ਦੇ ਵਿੱਚ ਆਪਾਂ ਪੁੱਛਦੇ ਹਾਂ ਸਾਰਿਆਂ ਨੂੰ। ਜਿਵੇਂ ਹੁਣ ਉੱਧਰ ਪਾਲੇ ਸੁਖਜਿੰਦਰ ਸਾਰੇ ਅਸੀਂ ਇਕੱਠੇ ਗਏ ਸੀ ਉੱਧਰ ਆਕਲੀਏ ਤੱਕ ਗੇੜਾ ਲਾਇਆ ਏ। ਅਤੇ ਝੂਟਾ ਤਾਂ ਜਵਾਕਾਂ ਵਾਂਗੂ ਝੂਟਾ ਤਾਂ ਸੁਬਾਹ ਵੀ ਲੈ ਸਕਦੇ ਸੀ, ਪਰ ਜਿਹੜਾ ਚਾਅ ਹੁੰਦਾ ਹੈ ਨਾ ਵੀ ਹੁਣੀ ਜਾਣਾ, ਬਸ ਤਾਂ ਕਰਕੇ ਪਹਿਲਾਂ ਪਾਪਾ ਜੀ ਜਾਏ ਸੀ, ਬੀਬੀ ਨੂੰ ਹੱਸਦੇ ਸੀ ਤੁਸੀਂ ਵੀ ਚਲੋ, ਬੀਬੀ ਕਹਿੰਦੀ ਨਹੀਂ ਸੁਖਜਿੰਦਰ ਅਤੇ ਪਾਲੇ ਨੂੰ ਲੈ ਜਾਓ, ਮੈਂ ਫਿਰ ਜਾ ਵੜੂੰਗੀ। ਅਤੇ ਚਲੋ ਜੀ ਹੁਣ ਦਸ ਵੱਜ ਗਏ, ਹੁਣ ਆਪਾਂ ਨੂੰ ਬਲੌਗ ਦਾ ਜਿਹੜਾ ਐਂਡ ਕਰ ਦੇਣਾ ਚਾਹੀਦਾ। ਸਾਰਿਆਂ ਨੇ ਦੁੱਧ ਵਗੈਰਾ ਪੀ ਲਿਆ, ਇਹ ਤੋਂ ਬਾਅਦ ਆਪਾਂ ਨੂੰ ਸ਼ੌਂਕ ਹੁੰਦਾ, ਚਾਅ ਹੁੰਦਾ ਹੈ ਨਾ, ਆਪਾਂ ਕਿਸੇ ਨੂੰ ਦੱਸਿਆ ਨਹੀਂ, ਜਾਣੀ ਕਿ ਆਪ ਨੂੰ ਖੁਦ ਸ਼ਾਮ ਨੂੰ ਪਲੈਨਿੰਗ ਬਣੀ ਹੈ ਜਦੋਂ ਕਿਸੇ ਚੀਜ਼ ਨੇ ਘਰੇ ਆਉਣਾ ਹੋਵੇ ਹੈ ਨਾ ਜਾਂ ਆਪਾਂ ਨੂੰ ਮਿਲਣੀ ਹੋਵੇ। ਅਤੇ ਹੁਣ ਇਹ ਸਟੇਟਸ ਵਗੈਰਾ ਲਗਾਇਆ ਵੀ ਸਟੇਟਸ 'ਤੇ ਪਤਾ ਲੱਗੂਗਾ ਵੀ ਹਾਂ ਵੀ ਗੱਡੀ ਲੈ ਲਈ, ਕਿਉਂਕਿ ਗੱਡੀ ਲੈਣ ਦਾ ਕਿੱਦਾਂ ਦਾ ਚੱਲੀ ਜਾਂਦਾ ਵੀ ਗੱਡੀ ਲੈਣੀ ਗੱਡੀ ਲੈਣੀ ਆ। ਅਤੇ ਚਾਅ ਵੀ ਆਹ ਮਨ ਦੇ ਵਿੱਚ ਰੀਝ ਵੀ ਇਹੀ ਸੀ ਵੀ ਲੈਣੀ ਵੀ ਸਵਿਫਟ ਹੈ, ਪਹਿਲਾਂ ਆਪਣੇ ਕੋਲੇ ਜੈਨ ਸੀਗੀ। ਚਲੋ ਚਲੋ ਪਰਮਾਤਮਾ ਦੀ ਮਿਹਰ ਦੇ ਨਾਲ ਹੈ ਨਾ ਗੱਡੀ ਆ ਗਈ ਹੈ, ਅਤੇ ਜਿਹੜੀ ਚਾਹੀ ਸੀ ਅਤੇ ਉਹੀ ਚੀਜ਼ ਹੈ ਜਿਹੜੀ ਆਪਾਂ ਨੂੰ ਯਾਨੀ ਕਿ ਮਿਲ ਗਈ ਹੈ। ਅਤੇ ਇਸ ਦੇ ਨਾਲ ਹੀ ਹੁਣ ਆਪਾਂ ਆਪਣੇ ਬਲੌਗ the and ਕਰਦੇ ਹਾਂ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਅਤੇ ਅੱਜ ਆਪਾਂ ਕੋਸ਼ਿਸ਼ ਦੇ ਨਾਲ ਹੈ ਨਾ, ਕੱਲ੍ਹ ਇੱਕ ਬਲੌਗ ਬਣਿਆ ਸੀ, ਅੱਜ ਦੋ ਬਲੌਗ ਬਣਾ ਲਏ ਮੈਂ, ਉਹ ਵੀ ਗੱਡੀ ਦੇ ਚਾਅ ਨਾਲ ਬਣ ਗਏ ਵੀ ਚੱਲ ਇੱਕ ਗੱਡੀ ਵਾਲਾ ਆਪਾਂ ਐਕਸਟਰਾ ਬਲੌਗ ਬਣਾਵਾਂਗੇ, ਉਹ ਪਾਵਾਂਗੇ। ਅਤੇ ਨੈਕਸਟ ਬਲੌਗ ਦੇ ਨਾਲ ਮਿਲਾਂਗੇ ਜੀ। ਅਤੇ ਬਹੁਤ ਸਾਰੀਆਂ ਭੈਣਾਂ ਇਟਲੀ ਤੋਂ ਭੈਣ, ਇੱਕ ਕੈਨੇਡਾ ਤੋਂ ਭੈਣ ਹੈ ਨਾ, ਜਿਹੜੇ ਅਮਨ ਭੈਣ ਦੇ ਨਾਂ ਤੋਂ I D ਆਉਂਦੀ ਹੈ, I D ਤੋਂ ਮੈਸੇਜ ਆਉਂਦੇ ਆ ਨਾ, ਕਹਿ ਦਿੰਦੇ ਕਿ ਮੈਂ ਜਿੰਨਾ ਚਿਰ ਤੁਹਾਡਾ ਬਲੌਗ ਨਾ ਦੇਖਾਂ ਮੇਰਾ ਦਿਨ ਹੈ ਜਿਹੜਾ ਅਧੂਰਾ ਹੁੰਦਾ। ਇੱਕ ਇਟਲੀ ਤੋਂ ਭੈਣ ਆ ਹੈ ਨਾ, ਉਹਨਾਂ ਦਾ ਵੀ ਬਹੁਤ ਜ਼ਿਆਦਾ ਦੋਨਾਂ, ਵੈਸੇ ਤਾਂ ਸਾਰੇ ਭੈਣ ਭਰਾਵਾਂ ਦਾ, ਪਰ ਆਪਣੇ ਨਾਲ ਇਹ ਭੈਣਾਂ ਨਿਊ ਜੁੜੇ ਨੇ। ਇੱਕ ਜਸਨੂਰ ਨਾਂ ਦੀ I D ਤੋਂ ਆਉਂਦਾ ਹੈ ਨਾ, ਉਹ ਵੀ ਆਪਣੇ ਨਾਲ ਨਿਊ ਨੇ। ਇੱਕ ਪ੍ਰਭਜੋਤ ਬਹੁਤ ਸਾਰੇ ਜਿਹੜੇ ਭੈਣ ਭਰਾ ਜਿਹੜੇ ਆਪਣੇ ਨਾਲ ਚੈਨਲ ਤੇ ਨਿਊ ਆਏ ਨੇ, ਤਾਂ ਪਲੀਜ਼ ਤੁਹਾਡਾ ਸੌਰੀ ਪਲੀਜ਼ ਕਹੀ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ। ਤੁਸੀਂ ਮੇਰੇ ਚੈਨਲ ਨੂੰ ਇੱਦਾਂ ਹੀ ਬਸ ਤੁਸੀਂ ਸਪੋਰਟ ਕਰਦੇ ਰਹੋ ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਇੱਦਾਂ ਹੀ ਬਸ ਬਲੌਗ ਨੂੰ ਫੁੱਲ ਵਾਚ ਕਰਿਓ। ਸੋਹਣੇ ਸੋਹਣੇ ਕਮੈਂਟ ਆਉਂਦੇ ਆ ਤਾਂ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਮਿਲਦੀ ਹੈ ਨਾ, ਤੇ ਫਿਰ ਆਪਣਾ ਹੋਵੇ ਵੀ ਜਿਹੜਾ ਬਲੌਗ ਬਣਾਉਣ ਨੂੰ ਦਿਲ ਕਰਦਾ ਵੀ ਚਲੋ ਬਣਾਈਏ। ਫਿਰ ਆਪਾਂ ਨੂੰ ਐਵੇਂ ਹੁੰਦਾ ਕਿ ਆਪਣੇ ਵੀ ਬਲੌਗ ਦੀ ਕੋਈ ਨਾ ਕੋਈ ਵੇਟ ਕਰਦਾ, ਜਿਵੇਂ ਅਵਕੀਰਤ ਭੈਣ ਹਨਾ, ਜਿਸ ਤੇ ਇਹਨਾਂ ਨੂੰ ਨਾ ਪੰਜ ਦਸ ਮਿੰਟਾਂ ਦਾ ਵੀ ਫਰਕ ਪੈ ਜੇ ਨਾ, ਤੇ ਇਹਨਾਂ ਨੂੰ ਐਂ ਹੋ ਜਾਂਦਾ ਵੀ ਤੁਹਾਡਾ ਬਲੌਗ ਕਿਉਂ ਨਹੀਂ ਆਇਆ। ਤੇ ਚਲੋ ਜੀ, ਹੁਣ ਆਪਾਂ ਨੈਕਸਟ ਬਲੌਗ ਦੇ ਨਾਲ ਮਿਲਾਂਗੇ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਸੋਹਣੇ ਸੋਹਣੇ ਬਲੌਗ ਇੰਜੋਏ ਕਰ ਸਕੋ।